ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ Talwandi Sabo ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ ਤੇ ਤਿੰਨ ਏਰੀਆ ਦੇ ਵਿਚਾਲੇ ਮੰਡੀ ਪੈ ਜਾਂਦੀ ਹੈਗੀ ਤੇ ਵਧੀਆ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇਗੇ। ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਵਧੀਆ ਬਾਈ।
ਅੱਜ ਕਿੰਨੇ ਟਰੈਕਟਰ ਨੇ ਬਾਈ ਜੀ ਆਪਣੇ ਕੋਲ?
ਚਾਰ ਆ ਜੀ।
ਚਾਰ ਟਰੈਕਟਰ ਨੇ ਜੀ। ਠੀਕ ਹੈ ਬਾਈ ਜੀ। ਤੇ ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਨਾਮ ਬਾਈ ਦਿਲਬਾਗ ਸਿੰਘ।
ਠੀਕ ਹੈ ਜੀ।
ਨੰਬਰ ਹੈਗਾ ਅਠਾਨਵੇਂ ਪੰਜ ਸੌ ਅਠਵੰਜਾ ਚੁਹੱਤਰ ਤਿੰਨ ਸੌ ਅਠੱਤਰ ਜੀ।
ਠੀਕ ਹੈ ਬਾਈ ਜੀ। ਤੇ ਉਹ ਠੀਕ ਹੈ ਬਾਈ, ਪੰਜਾਬ ਨੰਬਰ ਟਰੈਕਟਰ ਹੁੰਦੇ ਕਿ ਹਰਿਆਣਾ ਨੰਬਰ ਬਾਈ?
ਹਾਂ। ਪੰਜਾਬ ਨੰਬਰ ਹੀ ਹੁੰਦੇ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਬਾਈ ਜੀ, ਪਹਿਲਾਂ ਸਟਾਰਟ ਕਰਾਂਗੇ ਬਾਈ ਜੀ ਜੌਂਡੀਅਰ ਤਰਵੰਜਾ ਦਸ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਤੇ ਓਕੇ ਰਿਪੋਰਟ ਚ ਪਈ ਆ ਤੇ ਚੈੱਕ ਕਰੋ ਬਾਈ ਜੀ। ਤੇ ਫਾਈਬਰ ਦੀ ਹੁੱਡ ਵਗੈਰਾ ਲੱਗੀ ਹੋਈ ਹੈਗੀ। ਓਕੇ ਰਿਪੋਰਟ।
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੰਜਾਬ ਨੰਬਰ ਦਾ, ਪੀ ਬੀ ਬਾਈ ਨੰਬਰ ਆ,
ਦੋ ਹਜ਼ਾਰ ਸੋਲਾਂ ਮਾਡਲ ਹੈਗਾ, ਪੀਬੀ ਬਾਈ ਨੰਬਰ ਹੈਗਾ। ਤੇ ਲਓ ਬਾਈ, ਚੈੱਕ ਕਰੋ,
ਪਝੱਤਰ ਪੈਸੇ ਟਾਇਰ ਆ ਨਾਲ ਦੇ।
ਨਾਲ ਦੇ ਟਾਇਰ ਨੇਗੇ।
ਹਾਂ, ਪਝੱਤਰ ਪੈਸੇ ਟਾਇਰ
ਠੀਕ ਹੈ ਜੀ। ਕਿੰਨੇ ਘੰਟੇ ਚੱਲੂਗਾ ਤਕਰੀਬਨ ਜੀ?
ਆ ਹੀ ਚੱਲਿਆ ਪੰਦਰਾਂ ਸੋਲਾਂ ਸੌ ਘੰਟਾ।
ਪੰਦਰਾਂ ਸੋਲਾਂ ਸੌ ਘੰਟਾ ਚੱਲਿਆ ਹੋਇਆ। ਚਲੋ ਬਾਈ ਜੀ, ਕੰਡੀਸ਼ਨ ਬਾਕੀ ਛੇ ਲੱਖ ਤੇ ਵੀਹ ਹਜ਼ਾਰ ਰੁਪਿਆ, ਛੇ ਲੱਖ ਪੰਜਾਹ ਹਜ਼ਾਰ ਰੁਪਿਆ ਡਿਮਾਂਡ ਆ ਗਈ ਤੇ ਛੇ ਲੱਖ ਵੀਹ ਹਜ਼ਾਰ ਖੁੱਲਦੇ ਹਿੱਸੇ ਵਾਲਾ।
ਛੇ ਲੱਖ ਤੇ ਵੀਹ ਹਜ਼ਾਰ ਦਾ ਦੇ ਦਿੱਤੀ ਆਪਾਂ ਇਹ, ਖੁੱਲ ਦੇ ਹਿੱਸੇ ਵਾਲਾ ਜੀ।
ਲਓ ਬਾਈ, ਚੈੱਕ ਕਰ ਲਓ ਜਿਹਦੀ ਮੰਗ।
ਹਾਂਜੀ ਹਾਂਜੀ, ਇਹਦੇ ਚ ਬੰਦ ਹਿੱਸਾ ਵੀ ਆਇਆ, ਖੁੱਲ ਦੇ ਹਿੱਸੇ ਵਾਲਾ।
ਠੀਕ ਹੈ ਬਾਈ ਜੀ। ਤੇ ਮੰਗ ਇਹਦੀ ਵੱਧ ਆ ਗਈ।
ਹਾਂਜੀ ਹਾਂਜੀ,
ਤੇ ਅੱਗੇ ਹੈਗਾ ਬਾਈ Swaraj ਅੱਠ ਸੌ ਪਚਵੰਜਾ ਰਿਵਰਸ ਪੀਟੀਓ ਦੇਗੀ ਚੁੱਲ੍ਹੇ ਵਾਲਾ, ਦੋ ਹਜ਼ਾਰ ਉੱਨੀ ਮਾਡਲ ਹੈਗਾ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਨਾਲ ਦੇ ਟਾਇਰਾਂ ਚ ਵੀ ਬਾਈ ਜੀ,
ਹਾਂਜੀ ਹਾਂਜੀ, ਸਾਈਡ ਕਲੱਚ ਹੈ ਜੀ।
ਸਾਈਡ ਕਲੱਚ ਵਾਲਾ, ਅਲੱਗ ਦੇ ਕਲੱਚ ਵਾਲਾ ਜਿਹਨੂੰ ਕਹਿੰਦੇ ਨੇ, ਫਾਈਵ ਸਟਾਰ ਚ ਹੈਗਾ।
ਹਾਂਜੀ ਹਾਂਜੀ, ਸਾਈਡ ਕਲੱਚ ਹੈ ਜੀ।
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ,
ਹਾਂਜੀ ਹਾਂਜੀ, ਟਾਇਰ ਮੂਹਰਲੇ ਪਝੱਤਰ ਪੈਸੇ ਆ ਜੀ, ਮਗਰਲੇ ਸੱਤਰ ਪੈਸੇ ਆ ਜੀ।
ਮਗਰਲੇ ਸੱਤਰ ਪੈਸੇ ਹੈਗੇ। ਤੇ ਕਿੰਨੇ ਘੰਟੇ ਚੱਲੇ ਬਾਈ ਜੀ ਇਹ?
ਇਹ ਚੱਲਿਆ ਜੀ, ਚੱਲਿਆ ਬਾਈ ਤੇਈ ਸੌ ਘੰਟਾ ਚੱਲਿਆ ਜੀ।
ਬਾਈ ਤੇਈ ਸੌ ਘੰਟਾ ਚੱਲਿਆ ਹੈਗਾ, ਆਲ ਓਰੀਜਨਲ ਤੇ ਅਲੱਗ ਦੇ ਕਲੱਚ ਵਾਲਾ ਆ ਜਾਂਦਾ ਬਾਈ ਜੀ।
ਹਾਂਜੀ ਹਾਂਜੀ
ਕੰਡੀਸ਼ਨ ਚੈੱਕ ਜ਼ਰੂਰ ਕਰ ਲਓ।
ਹਾਂਜੀ,
ਤੇ ਬਾਈਆਂ ਨੇ ਮਗਰਾਟਾ ਤੇ ਟੇਪ ਵੀ ਨਹੀਂ ਕਰਵਾਈ ਹੈਗੀ, ਕਈਆਂ ਦੇ ਹੁੰਦਾ ਹੈਗਾ। ਤੇ ਓਕੇ ਰਿਪੋਰਟ ਚ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਜੀ ਮੁੱਲ ਸਵਾ ਛੇ ਲੱਖ ਰੁਪਇਆ, ਛੇ ਲੱਖ ਦਸ ਹਜ਼ਾਰ ਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਛੇ ਲੱਖ ਦਸ ਹੋਰ ਵੀ ਹੋ ਜਾਊਗਾ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਬਾਈਆਂ ਕੋਲੇ ਮੰਨ ਕੇ ਚੱਲੋ ਪੰਦਰਾਂ ਤੋਂ ਵੀਹ ਤੋਂ ਟਰੈਕਟਰ ਹੁੰਦੀ ਨੇਗੇ ਪੂਰੇ ਪੂਰੇ ਟੌਪ ਮਾਡਲ ਵਾਲੇ। ਤੇ ਅੱਗੇ ਬਾਈ Swaraj ਸੱਤ ਸੌ ਚੁਤਾਲੀ X T ਵਾਲਾ। ਤੇ ਪਹਿਲਾਂ ਇਹ ਦੇਖੋ ਬਾਈ ਜੀ, ਟਰੈਕਟਰ ਪੂਰਾ ਹਰਾ ਸਿੰਗਾਰਿਆ ਹੋਇਆ ਹੈਗਾ, ਪੂਰਾ ਘੈਂਟ ਲੱਗਦਾ ਹੈਗਾ।
ਪੰਜ ਪੰਜ ਸੌ ਘੰਟਾ ਚੱਲਿਆ ਜੀ।
ਪੰਜ ਸੌ ਘੰਟਾ।
ਹਾਂਜੀ ਹਾਂਜੀ, ਜੈਨੂਅਨ ਪੰਜ ਸੌ ਘੰਟਾ ਚੱਲਿਆ।
ਤੇ ਚਾਹੇ ਦੀ ਮੰਡੀ ਚ ਲਾ ਲਓ, ਮੰਡੀ ਤਾਂ ਕਹਿੰਦੀ ਲੋੜ ਨਹੀਂ, ਏਜੰਸੀ ਚ ਖੜਾ ਲਾ ਲਓ ਇੱਕ ਤਰ੍ਹਾਂ ਦਾ ਨਾ ਜੀ।
ਹਾਂਜੀ ਹਾਂਜੀ, ਏਜੰਸੀ ਵਾਲੀ ਕੰਡੀਸ਼ਨ ਹੈ ਜਮਾ।
ਠੀਕ ਹੈ, ਏਜੰਸੀ ਵਾਲੀ ਕੰਡੀਸ਼ਨ ਹੈਗੀ, ਪੂਰਾ ਸਾਫ ਹੈਗਾ। ਤੇ ਬਾਕੀ ਸਮਾਈ ਚ ਚੱਲਿਆ ਜਿੰਨਾ ਵੀ ਟਰੈਕਟਰ ਹੈਗਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ,
ਟਾਇਰ ਪਚਾਨਵੇਂ ਪੈਸੇ।
ਪਚਾਨਵੇਂ ਕਹਿਣ ਦੀ ਲੋੜ ਹੀ ਨਹੀਂ ਨਾ ਜੀ।
ਹਾਂ ਹਾਂ, ਨੱਬੇ ਪਚਾਨਵੇਂ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ। ਤੇ
ਨਵਾਂ ਟਰੈਕਟਰ ਜਮਾ ਜੇ ਆ ਏਜੰਸੀਆਂ ਜਦੋਂ ਨਿਕਲਦਾ ਮਾਰਕਾ ਲੱਗਦਾ ਹਜੇ ਲੱਗਿਆ ਹੋਇਆ ਨਾਲ।
ਠੀਕ ਹੈ ਜੀ। ਤੇ ਇਹ ਵੀ ਪੰਜਾਬ ਨੰਬਰ ਹੈ ਜੀ,
ਹਾਂਜੀ ਹਾਂਜੀ, ਹਾਂ, ਪੀਬੀ ਬਾਈ।
ਪੀਬੀ ਬਾਈ ਇਹ ਨੰਬਰ ਹੈਗਾ।
ਆਪਣੇ ਕੋਲੇ ਬਾਈ ਜ਼ਿਆਦਾ ਬਾਈ ਨੰਬਰ ਤੀਹ ਨੰਬਰ ਦਾ ਟਰੈਕਟਰ ਹੀ ਹੁੰਦਾ, ਜਾਂ ਬਠਿੰਡਾ ਨੰਬਰ ਹੁੰਦਾ, ਜਾਂ ਮੁਕਤਸਰ, ਜਾਂ ਫਾਜ਼ਿਲਕਾ, ਜਾਂ ਪੀਬੀ ਪੰਦਰਾਂ ਹੋਰ ਦਾ ਹੁੰਦਾ ਜ਼ਿਆਦਾ।
ਠੀਕ ਹੈ ਜੀ, ਪੀਬੀ ਬਾਈ ਜੇ। ਠੀਕ ਹੈ ਜੀ। ਠੀਕ ਹੈ ਜੀ, ਵੀਹ ਮਾਡਲ ਹੈਗਾ।
ਹਾਂ ਹਾਂ,
ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਇਹਦੀ ਜੀ ਮੁੱਲ ਤਾਂ ਇਹ ਦੇ ਦਾਂਗੇ ਛੇ ਲੱਖ ਦਸ ਹਜ਼ਾਰ ਦਾ ਜੀ।
ਛੇ ਲੱਖ ਚਾਲੀ ਹਜ਼ਾਰ ਰੁਪਇਆ
ਪੂਰੇ ਛੇ ਲੱਖ ਦਾ ਦੇ ਦਾਂਗੇ ਜੀ।
ਪੂਰੇ ਛੇ ਲੱਖ ਦਾ, ਚਾਲੀ ਹਜ਼ਾਰ ਰੁਪਇਆ ਡਿਸਕਾਊਂਟ। ਤੇ ਲਓ ਬਾਈ ਜੀ, ਸਪੀਕਰ ਲਾਉਂਦੇ ਨੇ ਬਈ?
ਹਾਂਜੀ, ਕੁਛ ਨਹੀਂ, ਕੁਛ ਨਹੀਂ ਲਾਉਣਾ, ਨਹੀਂ ਦੇਣਾ।
ਠੀਕ ਹੈ ਜੀ, ਐਂ ਦੇਣਾਗਾ।
ਆਪਣੇ ਕੋਲੇ ਤੀਹ ਪੈਂਤੀ ਟਰੈਕਟਰ ਹੈਗੇ, ਟਰੈਕਟਰ ਹੋਰ ਵੀ ਹੈਗੇ ਆਪਣੇ ਕੋਲੇ।
ਠੀਕ ਹੈ ਬਾਈ ਜੀ।
ਤਰਵੰਜਾ ਦਸ ਹੈਗਾ ਇੱਕ ਸਤਾਰਾਂ ਮਾਡਲ ਆ, ਅੱਠ ਸੌ ਪਚਵੰਜਾ ਹੈਗਾ ਬਾਈ ਮਾਡਲ ਤਿੰਨ ਸਪੀਡ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸੋਲਾਂ ਮਾਡਲ ਹੈਗਾ ਅੱਠ ਸੌ ਪਚਵੰਜਾ।
ਠੀਕ ਹੈ ਜੀ।
ਆਪਣਾ ਮੁਕਤਸਰ ਨੌਰਾ ਬਣਿਆ ਹੋਇਆ ਬਾਈਪਾਸ ਦੇ ਉੱਤੇ, ਹਾਲੈਂਡ ਏਜੰਸੀ ਦੇ ਨਾਲ ਜਮਾ।
ਠੀਕ ਹੈ ਜੀ।
ਹਾਂ, ਕਿਸਾਨ ਟਰੈਕਟਰ ਸੇਲ ਮੁਕਤਸਰ।
ਠੀਕ ਹੈ। ਤੇ ਜੇ ਆਪਾਂ ਟਰੈਕਟਰ ਬਾਈ ਜੀ ਨਾਲ ਕਟਵਾਉਣਾ ਹੋਵੇ, ਟਰੈਕਟਰ ਕੱਟ ਵੀ ਲੈਣਾ?
ਨਾਲ ਵੀ ਕੱਟ ਲਈਦਾ, ਲੋਨ ਦਾ ਵੀ ਸਾਰਾ ਸਿਸਟਮ ਹੈਗਾ, ਲੋਨ ਵਗੈਰਾ ਸਾਰਾ ਕਰਵਾ ਦਾਂਗੇ।
ਠੀਕ ਹੈ, ਲੋਨ ਦੀ ਸੁਵਿਧਾ ਵੀ ਹੈਗੀ ਹੈ ਜਿਵੇਂ ਆਪਾਂ ਕਹਦੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਈਏ ਵੀ ਲੋਨ ਤੇ ਤਾਂ ਉਹ ਗੱਲ ਆ ਗਈ, ਆਪਦਾ ਥੋੜਾ ਖਰਚਾ ਲਿਆਓ, ਟਰੈਕਟਰ ਲੈ ਜਾਓ ਜਾਂ ਆਧਾਰ ਕਾਰਡ ਲਿਆਓ। ਠੀਕ ਹੈ ਬਾਈ ਜੀ।
ਅਸੀਂ ਤਾਂ ਇਹ ਆਨੇ ਜੀ, ਕਰਵਾਉਣ ਦੀ ਜ਼ਿਮੀਂਦਾਰ ਨੂੰ ਲੋੜ ਹੀ ਨਾ ਪਵੇ ਕਿਸੇ ਭਰਾ ਨੂੰ, ਪਰ ਜੇ ਲੋੜ ਵੀ ਹੈ ਤਾਂ ਜਾਇਜ਼ ਜਮਾਂ ਵਾਜਬ ਰੇਟ ਤੇ ਕਰਵਾ ਦਾਂਗੇ।
ਠੀਕ ਹੈ ਜੀ। ਜਿਵੇਂ ਆਪਾਂ ਕਹੀਏ।
ਇਹ ਨਹੀਂ ਵੀ ਉਹ ਫਾਈਲ ਦਾ ਪੰਤਾਲੀ ਹਜ਼ਾਰ ਭਰਤਾ, ਚਾਲੀ ਹਜ਼ਾਰ ਭਰਤਾ, ਦਬੜਾ ਘੁਸੜੀ ਵਾਲਾ ਕੰਮ ਆ।
ਠੀਕ ਹੈ ਜੀ।
ਪਹਿਲਾਂ ਗਾਹਕ ਦੀ ਨਿਗਾਹ ਰੱਖਾਂਗੇ, ਫਾਈਨੈਂਸ ਵਾਲੇ ਦੀ ਬਾਅਦ ਚ। ਇਹ ਉਹ ਸਿਸਟਮ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਪਾਂ ਕਹੀਏ ਦੁਬਾਰਾ ਚ ਫਸ ਜਾਂਦਾ ਅਗਲਾ, ਫਿਰ ਇੱਕ ਵਾਰੀ ਤਾਂ ਮਹੀਨਾ ਦਾ ਨਜ਼ਾਰਾ ਉਹਦਾ, ਇਸ ਤੋਂ ਬਾਅਦ ਚ ਤਾਂ ਫਸ ਜਾਂਦਾ ਅਗਲਾ।
ਹਾਂ, ਨਹੀਂ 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 ਨਹੀਂ। ਹਾਂ, ਬਾਕੀ ਆਪਾਂ ਨੂੰ ਇਹ ਨਹੀਂ ਜ਼ਰੂਰੀ ਵੀ ਸਾਡੇ ਅੱਖ ਹੀ ਲੋਨ ਜਿੱਥੋਂ ਮਰਜ਼ੀ ਕਰਵਾ ਸਕਦਾ ਅਗਲਾ, ਆਪਦੀ ਮਰਜ਼ੀ ਨਾਲ ਜਿਹੜੇ ਮਰਜ਼ੀ ਫਾਈਨੈਂਸ ਤੋਂ ਕਰਵਾ ਸਕਦਾ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਕਾਪੀ ਕਾਗਜ਼ਾਤਾਂ ਦੀ ਬਾਈ ਜੀ?
ਕਾਪੀ ਕਾਗਜ਼ ਹਾਜ਼ਰ ਆ, ਤਕਰੀਬਨ ਪੈਂਤੀ ਨੰਬਰ ਫਾਰਮ ਲੈਟਰ ਪੈਡ ਨਾਲ ਆ ਸਾਰੇ ਟਰੈਕਟਰਾਂ ਦੇ।
ਠੀਕ ਹੈ ਜੀ।
ਬਾਕੀ ਜਿਹੜਾ ਕੈਸ਼ ਦਾ, ਜਿਵੇਂ ਆ ਚੁਤਾਲੀ ਦੇ ਨਾਲ ਆ ਕਾਗਜ਼, ਇਹਦੇ ਕਾਗਜ਼ ਇਹ ਕਲੀਅਰ ਆ, ਜਿਵੇਂ ਉਹ ਜੌਂਡੀਅਰ ਕਲੀਅਰ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਲੋਨ ਲੂਨ ਇਹਨਾਂ ਦਾ ਸਾਰਿਆਂ ਦਾ ਕਲੀਅਰ ਹੈ?
ਹਾਂਜੀ ਹਾਂਜੀ, ਸਾਰਿਆਂ ਦਾ ਸਾਰਿਆਂ ਦਾ ਕਲੀਅਰ, ਲੋਨ ਕਲੀਅਰ, ਤਾਂ ਹੀ ਲੋਨ ਦੁਬਾਰਾ ਆਉਣਾ ਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਮੋਬਾਈਲ ਨੰਬਰ ਅਠਾਨਵੇਂ ਪੰਜ ਅਠਵੰਜਾ ਚੁਹੱਤਰ ਤਿੰਨ ਅਠੱਤਰ, ਅਠਾਨਵੇਂ ਸੱਤ ਪੱਚੀ ਸੈਂਤੀ ਪੰਜ ਸੰਤਾਲੀ।
ਠੀਕ ਹੈ ਬਾਈ ਜੀ। ਠੀਕ ਹੈ।
ਨਿਊ ਹਾਲੈਂਡ ਏਜੰਸੀ ਮੁਕਤਸਰ ਦੇ ਨਾਲ ਆਪਣਾ ਸ਼ੋਰੂਮ ਆ, ਗਣਪਤੀ ਕਾਰ ਬਾਜ਼ਾਰ ਦੇ ਨਾਲ ਆ ਬਿਲਕੁਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਓਕੇ ਜੀ, ਓਕੇ।
ਠੀਕ ਹੈ ਬਾਈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਮੇਰਾ ਨਾਮ ਹੈਗਾ ਜੀ ਗੁਰਮੀਤ ਸਿੰਘ ਜੱਜ, ਪਿੰਡ ਪੱਕਾ ਕਲਾਂ। ਮੋਬਾਈਲ ਨੰਬਰ ਹੈਗਾ ਨੱਬੇ ਚਾਰ ਸੌ ਬਾਰਾਂ ਪੰਜ ਸੌ ਵੀਹ ਵੀਹ।
ਠੀਕ ਹੈ ਜੀ। ਪੰਜ ਸੌ ਨੱਬੇ ਚਾਰ ਸੌ ਬਾਰਾਂ ਪੰਜ ਸੌ।
ਹਾਂਜੀ, ਪੰਜ ਸੌ ਵੀਹ ਜੀ।
ਠੀਕ ਹੈ ਬਾਈ ਜੀ। ਤੇ ਲਓ ਵੀ ਟਰੈਕਟਰ ਲੈ ਕੇ ਆਏ ਬਾਈ, ਦੋ ਟਰੈਕਟਰ ਲੈ ਕੇ ਆਏ ਬਾਈ ਜੀ।
ਹਾਂਜੀ, ਦੋ ਜੀ, ਦੋ ਜੀ।
ਠੀਕ ਹੈ ਬਾਈ ਜੀ। ਤੇ ਲਓ ਬਾਈ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਕਿੰਨੇ ਮਾਡਲ ਹੈ ਬਾਈ ਜੀ ਇਹ?
ਇਹ ਬਾਰਾਂ ਮਾਡਲ ਆ ਜੀ।
ਬਾਰਾਂ ਮਾਡਲ ਹੈਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਹੈਗੇ ਜੀ ਮਗਰਲੇ ਬਾਈ ਜੀ ਪਚੱਤਰ ਕੁ ਪੈਸੇ ਜੀ, ਮੂਹਰਲੇ ਵੀ ਇੰਨੇ ਕੀ ਹੈ ਜੀ।
ਠੀਕ ਹੈ ਜੀ। ਮੂਹਰਲੇ ਵੀ ਇੰਨੇ ਕੇ ਸਾਦੀ ਕਟਾਈ ਵਾਲਾ ਹੈਗਾ।
ਹਾਂਜੀ,
ਪੰਜਾਬ ਨੰਬਰ ਹੈ ਹਰਿਆਣਾ ਬਾਈ ਜੀ?
ਇਹ ਜੀ ਹਰਿਆਣਾ ਨੰਬਰ ਹੈ ਤੇ ਪੰਜਾਬ 'ਚ ਲੈਣਾ ਦਾ ਐਨਓਸੀ ਮਿਲ ਜੂ ਜੀ ਇਹਦੀ।
ਠੀਕ ਹੈ, ਐਨਓਸੀ ਮਿਲ ਜੂਗੀ।
ਹਾਂਜੀ, ਬਾਰਾਂ ਮਾਡਲ ਜੀ,
ਤੇ ਬਾਰਾਂ ਮਾਡਲ ਹੈਗਾ। ਠੀਕ ਹੈ ਬਾਈ ਜੀ। ਟਰੈਕਟਰ ਪੂਰਾ ਸਾਫ਼ ਹੈਗਾ, ਸਾਰਾ ਓਰੀਜਨਲ ਹੀ ਹੈਗਾ।
ਰੀਜਨਲ ਟਰੈਕਟਰ ਜੀ ਸਾਰਾ। ਹਾਂਜੀ, ਰੀਜਨਲ ਜੀ, ਰੀਜਨਲ।
ਠੀਕ ਹੈ ਜੀ। ਤੇ ਬੀਕੇਟੀ ਦੇ ਟਾਇਰ ਨੇਗੇ ਬਾਈ ਜੀ।
ਬੀਕਟੀ ਦੇ ਚਾਰੇ ਬੀਕਟੀ ਦੇ ਆ ਜੀ।
ਠੀਕ ਹੈ ਜੀ। ਤੇਰਾਂ ਦੇ ਟਾਇਰਾਂ ਚ ਹੈਗਾ ਟਰੈਕਟਰ, ਗੇਅਰ ਚ ਹੈਗਾ।
ਹਾਂਜੀ ਹਾਂਜੀ
ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਹੈ ਜੀ।
ਕੀ ਡਿਮਾਂਡ ਹੈ ਜੀ?
ਇਹ ਜੀ ਤਿੰਨ ਲੱਖ ਬਾਰਾਂ ਹਜ਼ਾਰ ਰੁਪਏ ਜੀ।
ਮਾਨਤਾਨ ਜੀ, ਬਾਕੀ ਮੌਕੇ ਤੇ ਮਾਨਤਾਨ।
ਮਾਨਤਾਨ ਹੋ ਜੂ ਮੌਕੇ ਤੇ ਜੀ। ਹਾਂਜੀ,
ਤੇ ਕਹੇਗਾ ਬਾਈ ਜੀ ਪਾਵਰ ਟਰੈਕ ਚਾਰ ਸੌ ਪੰਤਾਲੀ ਦਾ। ਜਿਵੇਂ ਆਪਾਂ ਕਹਦੇ ਬਾਈ ਜੀ, ਇਹ ਫਤਿਹਾਬਾਦ ਟਰੈਕਟਰ ਮੰਡੀ ਤੇ ਬਹੁਤ ਜ਼ਿਆਦਾ ਟਰੈਕਟਰ ਮਿਲਦੇ ਨੇਗੇ ਤੇ ਆਪਣੇ ਏਰੀਏ 'ਚ ਥੋੜੇ ਜਿਹੇ ਘੱਟ ਮਿਲਦੇ ਨੇਗੇ। ਤੇ ਇਹ ਪੰਜਾਬ ਨੰਬਰ ਹੈਗਾ।
ਇਹ ਜੀ ਪੰਜਾਬ ਨੰਬਰ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਮੈਨੂੰ ਸੋਚਿਆ ਪਤਾ ਨਹੀਂ ਇਹ ਵੀ ਹਰਿਆਣਾ ਨੰਬਰ ਹੀ ਹੋਗਾ।
ਨਹੀਂ ਨਹੀਂ, ਇਹ ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਤੇ ਸਾਦੀ ਕਟਾਈ ਵਾਲਾ ਹੈਗਾ ਤੇ ਫਰੰਟ ਟਾਇਰ ਨਵੇਂ ਵਾਂਗੂ ਪਏ ਨੇਗੇ। ਤੇ ਬੈਕ ਟਾਇਰ ਕਿੰਨੇ ਕੁ ਪੈਸੇ ਪਏ ਨੇ?
ਬਾਹਰਲੇ ਪਏ ਜੀ ਨੱਬੇ ਪੈਸੇ ਜੀ।
ਠੀਕ ਹੈ, ਮਗਰਲੇ ਵੀ ਬਈ ਨੱਬੇ ਪੈਸੇ ਪਏ ਨੇਗੇ। ਅਪੋਲੋ ਦੇ ਟਾਇਰ ਨੇਗੇ ਬਾਈ ਜੀ ਤੇ ਚੌਦਾਂ ਦੇ ਟਾਇਰਾਂ ਦੇ ਗਏ, ਡਬਲ ਕਲੱਚ ਤੇ ਡਬਲ ਪੀਟ।
ਪੋਲੋ ਦੇ ਜੀ। ਤੇ ਡਬਲ ਡਬਲ ਪੀਟ ਕੋਈ।
ਤੇ ਇੰਜਨ ਗੇਅਰ ਪੱਖੋਂ ਬਾਈ ਜੀ?
ਓਕੇ ਆ ਜਮਾ ਜੀ, ਬਾਹ ਕੇ ਲੈ ਜੇ ਬੰਦਾ, ਬਾਹ ਕੇ ਲੈ ਜੀ।
ਠੀਕ ਹੈ ਸਰ, ਬਾਕੀ ਲੈ ਜਾਓ, ਗਾਰੰਟੀ ਹੈ ਪੂਰੀ।
ਹਾਂਜੀ, ਫੁੱਲ ਗਾਰੰਟੀ ਜੀ।
ਠੀਕ ਹੈ ਜੀ। ਪੀਬੀ ਤਰਤਾਲੀ ਨੰਬਰ ਹੈਗਾ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਦਸ ਮਾਡਲ ਆ ਜੀ।
ਠੀਕ ਹੈ, ਓਰੀਜਨਲ ਹੀ ਹੈ ਬਾਈ ਸਾਰਾ?
ਰੀਜਨਾ ਰੀਜਨਾ ਜੀ, ਰੀਜਨਾ।
ਸਾਰਾ ਓਰੀਜਨਲ ਹੈਗਾ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦੀ ਦੋ ਲੱਖ ਅਠੱਤਰ ਹਜ਼ਾਰ ਰੁਪਏ ਜੀ।
ਦੋ ਲੱਖ ਅਠੱਤਰ ਹਜ਼ਾਰ। ਤੇ ਬਾਕੀ ਬਾਈ ਮੌਕੇ ਤੇ ਮਾਨਤਾਨ ਜ਼ਰੂਰ ਕਰ ਦੇਣਗੇ ਬਾਈ।
ਹਾਂਜੀ ਹਾਂਜੀ।
ਇਹ ਤੋਂ ਬਿਨਾਂ ਕੋਈ ਕੋਈ ਹੋਰ ਟਰੈਕਟਰ ਵੀ ਆਪਣੇ ਕੋਲ ਮਿਲ ਜਾਂਦਾ?
ਨਹੀਂ, ਆਪਣੇ ਕੋਲ ਦੋ ਹੀ ਹੈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ ਹਾਂਜੀ, ਠੀਕ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਚੁਰਾਨਵੇਂ ਇੱਕ ਸੌ ਪਚੱਤਰ ਅਠੱਤਰ ਅੱਠ ਸੌ ਛੱਬੀ ਮੋਬਾਈਲ ਨੰਬਰ ਹੈ।
ਠੀਕ ਹੈ ਜੀ।
ਨਾਂ ਹਰਦੇਵ ਸਿੰਘ ਆ, ਪਿੰਡ ਪੱਕਾ ਕਲਾਂ।
ਪੱਕਾ ਕਲਾ।
ਹਾਂ
ਠੀਕ ਹੈ, ਜਿਹੜਾ ਆਪਣੇ ਡੱਬ ਵਾਲੀ ਦੇ ਨੇੜੇ ਦਾ।
ਹਾਂ ਹਾਂ ਹਾਂ
ਠੀਕ ਹੈ ਜੀ। ਲੈ ਬਾਈ ਜੀ, ਘਰੋਂ ਟਰੈਕਟਰ ਲੈ ਕੇ ਆਏਗਾ ਬਾਈ, ਇੱਕ ਹੀ ਟਰੈਕਟਰ ਲੈ ਕੇ ਆਇਆ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਸਾਰਾ ਓਰੀਜਨਲ ਹੀ ਹੈ ਬਾਈ ਜੀ ਜਿੰਨਾ ਵੀ ਹੈਗਾ?
ਹਾਂ, ਸਾਫ ਪਿਆ।
ਠੀਕ ਹੈ ਜੀ, ਓਰੀਜਨਲ ਹੀ ਹੈ ਜਿੰਨਾ ਵੀ ਹੈਗਾ। ਠੀਕ ਹੈ ਬਾਈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਮੂਹਰਲੇ ਨੱਬੇ ਪੈਸੇ ਪਏ ਆ, ਮਗਰਲੇ ਪੰਤਾਲੀ ਕੁ ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ, ਪੰਤਾਲੀ ਤੋਂ ਪੰਜਾਹ ਕੁ ਪੈਸੇ ਪਏ ਨੇ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਰੀਜਨਲ ਹੀ ਹੈਗਾ ਜਿੰਨਾ ਵੀ ਹੈਗਾ।
ਹਾਂ,
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚੌਦਾਂ ਦੇ ਟਾਇਰਾਂ, ਇੰਜਨ ਗੇਅਰ ਤਾਂ ਜਮਾ ਸਹੀ ਹੈ, ਸੈਲਫ ਸੁਲਫ ਓਕੇ ਜਗਦਾ ਗਾ।
ਇੰਜਨ ਗੇਅਰ ਤਾਂ ਜਮਾ ਸਹੀ ਆ। ਹਾਂ, ਜਮਾ ਓਕੇ।
ਠੀਕ ਹੈ ਜੀ, ਸੈਂਟਰ ਗੇਅਰ ਹੈਗਾ, ਚਾਰ ਸੌ ਪਚਾਨਵੇਂ ਪਾਵਰ ਟਰੈਕ ਲਓ ਬਾਈ ਜੀ। ਤੇ ਪੰਜਾਬ ਨੰਬਰ ਹੈਗਾ ਹਰਿਆਣਾ ਬਾਈ ਜੀ?
ਹਰਿਆਣਾ।
ਹਰਿਆਣਾ ਨੰਬਰ ਹੈਗਾ। ਕਿੰਨੇ ਮਾਡਲ ਆ ਬਾਈ ਜੀ?
ਪੰਜ ਹੈ।
ਤਾਂ ਵੀ ਦੋ ਹਜ਼ਾਰ ਪੰਜ ਮਾਡਲ ਹੈਗਾ। ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆਗਾ। ਤੇ ਕੀ ਡਿਮਾਂਡ ਆ ਬਾਈ ਜੀ?
ਇੱਕ ਬਾਹਠ ਲਿਖਿਆ ਆਪਾਂ ਇਹਦੇ ਤੇ, ਡੇਢ ਲੱਖ ਦਾ ਦੇ ਦਾਂਗੇ,
ਇੱਕ ਬਾਟ ਲਿਖਿਆ, ਡੇਢ ਲੱਖ ਦਾ ਦੇ ਦਾਂਗੇ ਬਾਈ ਕਹਿੰਦਾ ਕਿ।
ਦੇ ਦਾਂਗੇ।
ਤੇ ਬਾਰਾਂ ਹਜ਼ਾਰ ਰੁਪਏ ਦੀ ਸੂਟ ਹੈਗੇ ਬਾਈ ਜੀ। ਤੇ ਬਾਕੀ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਵੀ ਕਰ ਲਾਂਗੇ। ਸਕਰੀਨ ਉੱਪਰ ਨੰਬਰ ਆ ਬਾਈ ਜੀ, ਤੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਵੇ ਕੰਟੈਕਟ ਕਰ ਸਕਦੇ ਹੋ। ਪੱਕੇ ਗਲੀ ਹੁੰਦਾ ਬਾਈ ਜੀ?
ਹਾਂ, ਪੱਕਾ ਕਲਾਂ।
ਠੀਕ ਹੈ ਬਾਈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਚੁਰਾਨਵੇਂ ਛੇ ਅਠਵੰਜਾ ਤੀਹ ਪੰਜ ਸੌ ਸਤਾਨਵੇਂ, ਨਾਂ ਹੈਗਾ ਜਗਸੀਰ ਸਿੰਘ ਜੀ।
ਠੀਕ ਹੈ ਬਾਈ ਜੀ। ਤੇ ਇੱਕ ਟਰੈਕਟਰ ਲੈ ਕੇ ਆਏ?
ਹਾਂ, ਇੱਕੋ ਟਰੈਕਟਰ ਆ, ਪਹਿਲੇ ਨਾਂ ਸਾਡੇ, ਫਸਟ ਓਨਰ ਹੀ ਆ।
ਠੀਕ ਹੈ ਜੀ। ਘਰ ਦਾ ਟਰੈਕਟਰ ਬਾਈ, ਘਰੂ ਟਰੈਕਟਰ ਬਾਈ ਜੀ, ਜਿਹਦੀ ਕਹਿੰਦੇ ਮੰਗ ਬਹੁਤ ਰਹਿੰਦੀ ਹੈ। ਬਾਈ ਕਹਿੰਦੇ ਹੁੰਦੇ ਨੇ ਕਈ ਵੀਰ ਵੀ ਘਰੂ ਟਰੈਕਟਰ ਦਿਖਾਓ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਚਾਰੇ ਟਾਇਰ ਨਵੇਂ ਨੇ ਜੀ।
ਠੀਕ ਹੈ, ਫਰੰਟ ਰੈਡੀ ਵਾਲਾ ਤੇ ਪਿਛਲਿਆਂ ਤੇ ਬਾਈ ਜੀ ਪਲੱਸ ਵਾਲੇ ਟਾਇਰ ਨੇ, ਐਮ ਆਰ ਐਫ ਦੇ ਨਵੇਂ ਟਾਇਰ ਚ ਹੈਗੇ। ਤੇ ਕੰਡੀਸ਼ਨ ਦਾ ਪੂਰਾ ਓਕੇ ਪਿਆ। ਤੇ ਸੋਲਾਂ ਦੇ ਟਾਇਰਾਂ ਚ ਬਾਈ ਜੀ। ਤੇ ਰੰਗ ਪੇਂਟ ਦਾ ਓਰੀਜਨਲ ਬਾਈ ਜਿੰਨਾ ਵੀ ਹੈਗਾ?
ਰੰਗ ਪੇਂਟ ਦਾ ਨਾਲ ਦਾ ਓਰੀਜਨਲ, ਪੰਦਰਾਂ ਦੇ ਟਾਇਰਾਂ ਚ ਆ ਜੀ।
ਪੰਦਰਾਂ ਦੇ ਟਾਇਰਾਂ ਚ ਹੈਗਾ। ਲੈ ਬਾਈ ਜੀ, ਤੇ ਪੰਦਰਾਂ ਦੇ ਟਾਇਰਾਂ ਚ ਹੈਗਾ। ਤੇ ਬਾਕੀ ਦਿਖਾ ਵੀ ਦਿੰਦੇ ਹਾਂ, ਚੌਦਾਂ ਦੇ ਟਾਇਰਾਂ ਚ ਹੁੰਦਾ ਨਾ ਵੀਰੇ ਖਾਸ ਤਾਂ?
ਹਾਂ, ਚੌਦਾਂ ਵਾਲਾ ਇਹ ਪੰਦਰਾਂ ਪਵਾਏ ਹੋਏ ਨੇ ਜੀ ਇਹਦੇ।
ਠੀਕ ਹੈ, ਪੰਦਰਾਂ ਦੇ ਪਵਾਏ ਹੋਏ ਹੈਗੇ। ਤੇ ਪੰਜਾਬ ਨੰਬਰ ਹੈ ਹਰਿਆਣਾ ਬਾਈ?
ਸੁਪਰ ਪਹਿਲੇ ਨਾਂ ਹੀ ਸਾਡੇ। ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਪੀਬੀ ਕਿੱਥੋਂ ਦਾ ਹੈਗਾ?
ਪੀਵੀ ਕੋ ਆਪਣਾ barnala ਜੀ।
ਪੀਬੀ ਉੱਨੀ।
ਪੀਵੀ ਉੱਨੀ, ਕੋਟ ਦੋਨਾ ਪਿੰਡ ਆ ਸਾਡਾ ਜੀ।
ਠੀਕ ਹੈ, ਕੋਟ ਦੁੰਨੇ ਤੋਂ ਆਇਆ ਬਾਈ।
ਹਾਂਜੀ
ਤੇ ਪ੍ਰੋਡਿਊਸਰ ਦੇ ਪਿੰਡੋਂ ਲਾ ਲਓ, ਜਿਹਦੀ ਭਾਨੇ ਸਿੱਧੂ ਦੇ ਪਿੰਡੋਂ ਲਾ ਲਓ।
ਹਾਂਜੀ।
ਠੀਕ ਹੈ ਬਾਈ ਜੀ। ਤੇ ਚੌਦਾਂ ਮਾਡਲ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਜੀ ਇਹਦੀ ਊਂ ਤਾਂ ਸਾਢੇ ਚਾਰ ਪਾਏ ਜੀ।
ਸਾਢੇ ਚਾਰ ਲੱਖ।
ਹਾਂ, ਕੋਈ ਦੇਖ ਕੇ ਡਿਸਕਾਊਂਟ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਬਾਏ।
ਤੇ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। ਤੇ ਬਾਈ ਦਾ ਸਕਰੀਨ ਉੱਪਰ ਨੰਬਰ ਵੀ ਹੈਗਾ। ਰੰਗ ਪੇਂਟ ਦਾ ਓਰੀਜਨਲ, ਮਗਰਾਟ ਵਗੈਰਾ ਵੀ ਸਾਫ਼ ਪੈਣਗੇ, ਓਕੇ ਰਿਪੋਰਟ ਪਿਆ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਲਓ ਬਾਈ ਜੀ, ਬਾਈ ਨਾਲ ਕਰਦੇ ਗੱਲਬਾਤ। ਨਿਊ ਹਾਲੈਂਡ ਛੱਤੀ ਤੀਹ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਪਿੰਡ ਲਖਵੀਰ ਵਾਲਾ ਬਾਈ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਅਠਾਨਵੇਂ ਸੱਤ ਸੌ ਉਣਹੱਤਰ ਬਾਈ ਦੋ ਅਠੱਤੀ।
ਠੀਕ ਹੈ ਬਾਈ ਜੀ। ਚਲੋ ਬਾਈ, ਇੱਕ ਟਰੈਕਟਰ ਲੈ ਕੇ ਆਏ ਤੇ ਵੀ ਪਲੱਸ ਵਾਲਾ ਜਿਹਦੀ ਮਾਰਕੀਟ ਵੱਧ ਆ ਗਈ।
ਇੱਕੋ ਹੀ ਲੈ ਕੇ ਆਏ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਸਾਰਾ ਓਰੀਜਨਲ ਹੀ ਹੈ ਬਾਈ ਜੀ?
ਰੀਜਨਲ ਵਾਲਾ ਵੀਰੇ।
ਠੀਕ ਹੈ, ਰੰਗ ਪੇਂਟ ਦਾ ਓਰੀਜਨਲ। ਪੰਜਾਬ ਨੰਬਰ ਹੈ ਬਾਈ ਜੀ?
ਨਹੀਂ, ਐਚ ਆਰ ਆਈ
ਹਰਿਆਣਾ ਨੰਬਰ ਹੈਗਾ। ਤੇ ਲਓ ਜੀ, ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਵੀ ਓਕੇ ਰਿਪੋਰਟ ਬਣੇ, ਸੋਲਾਂ ਦੇ ਟਾਇਰ ਨੇ। ਤੇ ਕਿੰਨੇ ਕੁ ਪੈਸੇ ਪਏ ਟਾਇਰ ਪੇ?
ਯਾਰ ਪੂਰੀ ਪਈ ਵੀਰੇ, ਥੋੜੀ ਚੱਲੇ ਮਾੜੀ ਮੋਟੀ।
ਠੀਕ ਹੈ ਬਾਈ ਜੀ। ਸਪੈਸ਼ਲ ਐਡੀਸ਼ਨ ਚ ਆ ਗਿਆ ਛੱਤੀ ਤੀਹ ਟੀ ਐਕਸ ਟੀ ਮਾਡਲ ਵਾਲਾ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਅਠਾਰਾਂ ਮਾਡਲ ਹੈ ਵੀਰੇ।
ਅਠਾਰਾਂ ਮਾਡਲ ਆ। ਨਾਲ ਦੇ ਟਾਇਰ ਤਾਂ ਨਹੀਂ ਹੈਗੇ ਬਾਈ ਜੀ?
ਹਾਂਜੀ। ਯਾਰ ਨਹੀਂ ਨਹੀਂ, ਇਹ ਮੂਹਰੇ ਨਾਲ ਦੇ ਆ ਜਿੰਨੇ ਪਏ।
ਨਾਲ ਦੇ ਟਾਇਰ ਤਾਂ ਨਹੀਂ ਹੈਗੇ? ਮੂਰਲੇ ਨਾਲ ਦੇ ਹੈਗੇ। ਤੇ ਬਾਈ ਜੀ, ਬਾਕੀ ਚੈੱਕ ਵੀ ਕਰ ਲਓ। ਤੇ ਅਠਾਰਾਂ ਮਾਡਲ ਆ, ਕੀ ਡਿਮਾਂਡ ਆ ਬਾਈ ਜੀ?
ਨਵਾਰ ਵੀਰੇ ਸਾਢੇ ਛੇ ਦੇ ਦੇਵਾਂਗੇ।
ਠੀਕ ਹੈ ਜੀ, ਛੇ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਬਾਈ ਕਹਿੰਦਾ ਵੀਹ ਹਜ਼ਾਰ ਰੁਪਏ ਦੀ ਛੂਟ ਹੈਗੀ ਜੀ, ਬਾਕੀ ਮੌਕੇ ਤੇ ਆਊਗਾ। ਤੇ ਕੰਡੀਸ਼ਨ ਦਾ ਓਕੇ ਪਿਆ। ਸਕਰੀਨ ਉੱਪਰ ਨੰਬਰ ਹੈਗਾ ਬਾਈ ਜੀ, ਕੰਟੈਕਟ ਕਰ ਸਕਦੇ ਹੋ ਬਾਕੀ। ਠੀਕ ਹੈ ਬਾਈ ਜੀ, ਧੰਨਵਾਦ।